ਨਮਸਕਾਰ, ਤੁਸੀਂ ਵੇਖ ਰਹੇ ਹੋ ਪੰਜਾਬ ਟੀਵੀ prime. ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਪਟਿਆਲਾ ਤੋਂ, ਜਿੱਥੇ ਕਿ ਪਟਿਆਲਾ ਦੇ ਵਿੱਚ police ਮੁਕਾਬਲਾ ਹੋਇਆ ਹੈ ਤੇ ਕਈ ਮਾਮਲਿਆਂ ਦੇ ਵਿੱਚ ਲੋੜੀਂਦੇ ਗੈਂਗਸਟਰ ਚਿੱਟਾ ਨੂੰ ਗੋਲੀ ਲੱਗੀ ਹੈ। ਪਟਿਆਲਾ ਸੀਆਈਏ ਸਟਾਫ ਵੱਲੋਂ ਇੱਕ ਗੈਂਗਸਟਰ ਨੂੰ ਮੁਕਾਬਲੇ ਦੇ ਦੌਰਾਨ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ, ਜਿਸ ਦੀ ਪਹਿਚਾਣ ਮਲਕੀਤ ਸਿੰਘ ਉਰਫ ਚਿੱਟਾ ਵਜੋਂ ਹੋਈ ਹੈ। ਉਸ ਦੀ ਸੱਜੀ ਲੱਤ ਦੇ ਵਿੱਚ ਗੋਲੀ ਲੱਗੀ ਹੈ ਤੇ ਇਲਾਜ ਦੇ ਲਈ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਐਸਐਸਪੀ ਵਰੁਣ ਸ਼ਰਮਾ ਨੇ ਦੱਸਿਆ ਕਿ ਸੀਆਈਏ ਸਟਾਫ ਇੰਸਪੈਕਟਰ ਸ਼ਮਿੰਦਰ ਸਿੰਘ ਦੀ ਅਗਵਾਈ ਵਾਲੀ ਟੀਮ ਮਲਕੀਤ ਸਿੰਘ ਉਰਫ ਚਿੱਟਾ ਨੂੰ ਪਿੰਡ ਖੇੜਾ ਜੱਟਾ ਨੇੜੇ ਘੇਰਾ ਪਾਇਆ ਸੀ। ਮਲਕੀਤ ਨੇ ਆਪਣੇ ਆਪ ਨੂੰ ਫੜਿਆ ਜਾਂਦਾ ਵੇਖ police ਟੀਮ ਉੱਤੇ ਗੋਲੀਆਂ ਚਲਾਈਆਂ, ਜਿਸ ਤੋਂ ਬਾਅਦ police ਵੱਲੋਂ ਫਾਇਰਿੰਗ ਕੀਤੀ ਗਈ। ਇਸ ਮੁਕਾਬਲੇ ਦੇ ਵਿੱਚ ਗੋਲੀ ਚਿੱਟਾ ਦੇ ਲੱਤ ਤੇ ਲੱਗੀ ਤੇ ਉਸ ਨੂੰ ਕਾਬੂ ਕਰ ਲਿਆ ਗਿਆ। ਮਲਕੀਤ ਕੋਲੋਂ ਬੱਤੀ ਬੋਰ ਪਿਸਤੌਲ ਬਰਾਮਦ ਹੋਇਆ ਹੈ, ਜਿਸ ਸੰਬੰਧ ਥਾਣਾ ਪਸਿਆਣਾ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ। ਐਸਐਸਪੀ ਅਨੁਸਾਰ ਮਲਕੀਤ ਸਿੰਘ ਉਰਫ ਚਿੱਟਾ ਖਿਲਾਫ ਕਤਲ, ਇਰਾਦਾ ਕਤਲ, ਲੁੱਟ-ਖੋਹ ਆਦਿ ਦੇ ਮਾਮਲੇ ਦਰਜ ਹਨ, ਜੋ ਜੇਲ੍ਹ ਵੀ ਜਾ ਚੁੱਕਾ ਹੈ। ਜੇਲ੍ਹ ਦੇ ਵਿੱਚੋਂ ਬਾਹਰ ਆ ਕੇ ਮਲਕੀਤ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਮਈ ਮਹੀਨੇ ਦੇ ਵਿੱਚ ਤ੍ਰਿਪੜੀ ਇਲਾਕੇ ਦੇ ਇੱਕ ਸੈਲੂਨ ਮਾਲਕ ਗੁਰਪ੍ਰੀਤ ਉਰਫ ਮੋਨੂ ਦੇ ਕਤਲ ਨੂੰ ਅੰਜਾਮ ਦਿੱਤਾ ਸੀ। ਉਸ ਤੋਂ ਬਾਅਦ ਇਹ ਭਗੌੜਾ ਚੱਲ ਰਿਹਾ ਸੀ। ਐਸਐਸਪੀ ਅਨੁਸਾਰ ਮਲਕੀਤ ਦੇ ਹੋਰ ਗੈਂਗਸਟਰਾਂ ਨਾਲ ਵੀ ਸਬੰਧ ਹੋਣੇ ਪਾਏ ਗਏ ਹਨ। ਮਲਕੀਤ ਦੇ ਖਿਲਾਫ ਪਟਿਆਲਾ ਦੇ ਥਾਣਾ ਤ੍ਰਿਪੜੀ ਵਿੱਚ ਕਤਲ, ਇਰਾਦਾ ਕਤਲ ਤੇ ਹੋਰ ਛੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਮਾਮਲੇ ਦਰਜ ਹਨ। ਪਟਿਆਲਾ ਤੋਂ ਪੰਜਾਬ ਟੀਵੀ prime ਦੇ ਲਈ ਅੰਸ਼ੁਮਨ ਦੀ ਰਿਪੋਰਟ।
ਮੈਂ ਕਰ ਰਿਹਾ ਜੀ, ਮੈਂ ਕਰ ਰਿਹਾ, ਇੱਕ ਮਿੰਟ, ਆਹ ਲੋਗੋ ਫੜੋ।
ਕਰ ਲਈ ਬਾਈ।
ਸਰ, ਇੱਕ ਮਿੰਟ, ਇੱਕ ਮਿੰਟ।
ਸਰ, ਕਰ ਲਈ ਬਾਈ।
ਨਾ, ਮੈਂ ਨਹੀਂ, ਮੇਰਾ ਲਾਈਫ ਫਰੇਮ ਹੈ। ਚਲੋ ਚੈੱਕ ਕਰ ਲਓ ਯਾਰ, ਲਾਈਟ ਹਲੇ ਬਰਨ ਆ। ਚਲੋ ਚਲੋ।
ਨਹੀਂ ਨਹੀਂ, ਇਹ ਇੱਕ ਮਿੰਟ ਯਾਰ, ਪਹਿਲਾਂ ਇਹ ਦੇਖ ਲਿਓ ਲਾਈਟ ਦਾ ਫਾਇਦਾ ਹੋ ਰਿਹਾ ਕਿ ਨੁਕਸਾਨ ਹੋ ਰਿਹਾ।